ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਰਾਤ ਦਾ ਟਾਈਮ ਹੋ ਗਿਆ ਜੀ। ਅੱਜ ਆਪਾਂ ਵੀਡੀਓ ਥੋੜੀ ਲੇਟ ਸ਼ੁਰੂ ਕਰਨ ਲੱਗੇ ਹਾਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਵੀ ਜ਼ਰੂਰ ਦੱਸਣਾ। ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਜੀ, ਕਿਉਂਕਿ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਅਲੱਗ ਜੀ ਹੈ, ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੈ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਥੋੜ੍ਹਾ ਜਿਹਾ ਤਾਂ ਆਈਡੀਆ ਹੋ ਗਿਆ ਹੋਣਾ ਵੀ ਕੁਛ ਅੱਜ ਕੁਛ ਅਲੱਗ ਜਿਹੀ ਚੀਜ਼ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਬਾਕੀ ਜਿਹੜੀ ਵੀਡੀਓ ਜੀ ਉਹ ਰਾਤ ਨੂੰ ਬਣਾਉਣ ਦਾ ਕਾਰਨ ਹੀ ਹੈ, ਵੈਸੇ ਤਾਂ ਮੈਂ ਦਿਨ ਦੇ ਟਾਈਮ ਵੀਡੀਓ ਬਣਾਈ ਸੀ, ਜਿਹੜੇ ਆਪਣਾ ਸ਼ੈੱਡ ਪਿਆ ਉਹਦੀ ਵੀਡੀਓ ਬਣਾਈ ਸੀ, ਲੇਕਿਨ ਫਿਰ ਮੈਨੂੰ ਲੱਗਿਆ ਕਿ ਵੀ ਉਹ ਵੀਡੀਓ ਦੀ ਜਗ੍ਹਾ ਮੈਨੂੰ ਤੁਹਾਡੇ ਨਾਲ ਇਹ ਵੀਡੀਓ ਜ਼ਿਆਦਾ ਸ਼ੇਅਰ ਕਰਨੀ ਚਾਹੀਦੀ ਆ, ਕਿਉਂਕਿ ਜਦੋਂ ਸ਼ਾਮ ਦਾ ਟਾਈਮ ਹੋ ਗਿਆ ਸੀ ਨਾ, ਉਦੋਂ ਮੈਂ ਮਤਲਬ ਬੈਠੀ ਸੀ ਤੇ ਉਦੋਂ ਬਾਅਦ ਅਲਮਾਰੀ ਖੋਲ੍ਹੀ ਸੀ, ਉਹਦੇ ਵਿੱਚੋਂ ਕੁਛ ਇਹੋ ਜਿਹੀ ਚੀਜ਼ ਨਿਕਲੀ ਜਿਹਦੇ ਵਿੱਚੋਂ ਕਾਫੀ ਚੀਜ਼ਾਂ ਨਿਕਲੀਆਂ। ਮਤਲਬ ਮੈਂ ਜਦੋਂ ਉਹਨਾਂ ਚੀਜ਼ਾਂ ਨੂੰ ਦੇਖਿਆ ਤੇ ਮੈਂ ਤਾਂ ਭੁੱਲ ਹੀ ਚੁੱਕੀ ਸੀ ਵੀ ਅੱਛਾ ਮੇਰੇ ਕੋਲ ਆਹ ਇਹ ਵੀ ਹੈਗੀਆਂ ਹੈ ਨਾ, ਕੁਛ ਯਾਦਾਂ ਹੀ ਆਪਾਂ ਕਹਿੰਦੇ ਮੂਮੈਂਟਸ ਹੈ ਨਾ, ਤੇ ਵੀ ਜਿਹਨਾਂ ਨੂੰ ਦੇਖ ਕੇ ਮੈਨੂੰ ਇਹ ਲੱਗਿਆ ਵੀ ਵਾਕਈ ਇਹ ਮੈਂ ਆ। ਤੇ ਕਿਉਂਕਿ ਉਦੋਂ ਦੀ ਲਾਈਫ ਤੇ ਹੁਣ ਦੀ ਲਾਈਫ ਦੇ ਵਿੱਚ ਕਿੰਨਾ ਫਰਕ ਹੈ, ਇੱਕ ਤਾਂ ਤੁਹਾਨੂੰ ਇਹ ਪਤਾ ਚੱਲ ਜਾਏਗਾ ਉਹਨੂੰ ਦੇਖ ਕੇ ਕਿ ਉਦੋਂ ਦੀ ਜਿਹੜੀ ਸਾਡੀ ਜ਼ਿੰਦਗੀ ਸੀ, ਕਈ ਵਾਰੀ ਹੁੰਦਾ ਨਾ ਮਾਇੰਡ ਦੇ ਵਿੱਚ, ਜਾਂ ਆਪਾਂ ਕਈ ਵਾਰੀ ਸੋਚ ਲੈਂਦੇ ਹਾਂ ਵੀ ਨਹੀਂ ਵੀ ਅੱਛਾ, ਕਿਉਂਕਿ ਕਈ ਵਾਰੀ ਹੋ ਜਾਂਦਾ ਜੱਜਮੈਂਟ ਹੋ ਜਾਂਦੀ ਆਪਾਂ ਨਾ ਵੀ ਕਿਸੇ ਦੇ ਪਹਿਰਾਵੇ ਨੂੰ ਦੇਖ ਕੇ ਵੀ ਅੱਛਾ ਨਹੀਂ ਇਹ ਤਾਂ ਸਿੰਪਲ ਜਿਹੇ ਰਹਿੰਦੇ ਨੇ, ਕਿ ਸੱਚੀ ਇਹ ਸ਼ਹਿਰ ਤੋਂ ਨਹੀਂ ਇੱਦਾਂ। ਤਾਂ ਤੁਹਾਡੇ ਨਾਲ ਤਾਂ ਕਰਕੇ ਫਿਰ ਮੈਂ ਇਹ ਵੀਡੀਓ ਸ਼ੇਅਰ ਕਰ ਰਹੀ ਹਾਂ, ਮੈਨੂੰ ਲੱਗਿਆ ਕਿ ਮੈਨੂੰ ਸ਼ੇਅਰ ਕਰਨੀ ਚਾਹੀਦੀ ਹੈ, ਕਿਉਂਕਿ ਤੁਸੀਂ ਦੇਖ ਸਕੋ ਕਿ ਉਦੋਂ ਦੀ ਲਾਈਫ ਦੇ ਵਿੱਚ ਮੇਰੀ ਤੇ ਹੁਣ ਦੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ, ਕਿਉਂਕਿ ਉਹਨਾਂ ਵੀਡੀਓਜ਼ ਦੇ ਨਾਲ ਤੁਹਾਨੂੰ ਕੁਛ ਕੁ ਆਈਡੀਆ ਲੱਗ ਜੂ ਕਿ ਉਦੋਂ ਦੀ ਲਾਈਫ ਜਿਹੜੀ ਸਾਡੀ ਟੋਟਲੀ ਡਿਫਰੈਂਟ ਸੀ, ਬਿਲਕੁਲ ਹੀ ਅਲੱਗ ਸੀ ਇਹ ਤੋਂ। ਲੇਕਿਨ ਇਹ ਵੀਡੀਓਜ਼ ਨੂੰ ਸ਼ੇਅਰ ਕਰਨ ਦਾ ਇੱਕ ਮਕਸਦ ਇਹ ਵੀ ਹੈ ਕਿ ਇਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਮੋਟੀਵੇਸ਼ਨ ਇਹ ਮਿਲੂਗਾ ਕਿ ਜ਼ਿੰਦਗੀ ਦੇ ਵਿੱਚ ਮੁਸ਼ਕਿਲ ਔਖਾ ਸੌਖਾ ਟਾਈਮ ਆਉਂਦਾ ਰਹਿੰਦਾ ਤੇ ਆਪਾਂ ਨੂੰ ਹਾਰ ਨਹੀਂ ਮੰਨਣੀ ਚਾਹੀਦੀ ਤੇ ਆਪਾਂ ਨੂੰ ਡਟ ਕੇ ਉਸ ਚੀਜ਼ ਦੇ ਖਿਲਾਫ ਖੜ੍ਹਨਾ ਚਾਹੀਦਾ ਤੇ ਆਪਾਂ ਨੂੰ ਆਪਦੀ ਜਿਹੜੀ ਮਿਹਨਤ ਆ ਜਾਰੀ ਰੱਖਣੀ ਚਾਹੀਦੀ ਆ। ਕਿਉਂਕਿ ਕਾਰਨ ਇਹ ਹੈ ਜੀ ਵੀ ਉਦੋਂ ਦੀ ਲਾਈਫ ਦੀ ਜਿਹੜੀ ਤੁਸੀਂ ਦੇਖੋਗੇ ਤੁਹਾਨੂੰ ਆਈਡੀਆ ਲੱਗ ਜੂਗਾ ਇੱਕ, ਤੇ ਹੁਣ ਦੀ ਜਿਹੜੀ ਤੁਸੀਂ ਲਾਈਫ ਨੂੰ ਜਦੋਂ ਤੁਸੀਂ ਮੇਰੀ ਕੰਪੇਅਰ ਕਰੋਗੇ ਤਾਂ, ਕਿਉਂਕਿ ਹੁਣ ਫਿਰ ਪਰਮਾਤਮਾ ਦੀ ਕਿਰਪਾ ਨਾਲ ਦੇਖੋ ਆਪਣਾ ਸਭ ਹੌਲੀ ਹੌਲੀ ਠੀਕ ਹੋਣ ਲੱਗ ਗਿਆ। ਸੋ ਇਸ ਕਰਕੇ ਮੈਂ ਕਿਹਾ ਵੀ ਮੈਂ ਵੀਡੀਓ ਬਣਾਵਾਂ, ਕਿਉਂਕਿ ਉਹ ਚੀਜ਼ ਤੁਸੀਂ ਦੇਖ ਕੇ ਗਰੰਟੀ ਹੈ ਇਸ ਚੀਜ਼ ਦੀ ਮੈਨੂੰ ਕਿ ਤੁਸੀਂ ਦੇਖ ਕੇ ਸੋਚੋਗੇ ਵੀ ਵਾਕਈ ਇਹ ਮੈਂ ਆ ਜਾਂ ਇਹ ਅਰਮਾਨ ਸੀ ਜਾਂ ਇਹ ਮੇਰੇ ਹਸਬੈਂਡ ਸੀ, ਕਿਉਂਕਿ ਅਸੀਂ ਤਿੰਨੋਂ ਹੀ ਟੋਟਲੀ ਡਿਫਰੈਂਟ ਬਿਲਕੁਲ ਹੀ ਚੇਂਜ ਹੋ ਗਏ ਹਾਂ। ਸੋ ਮੈਂ ਕਿਹਾ ਵੀ ਚਲੋ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਇਹ ਵੀਡੀਓ। ਚਲੋ ਜੀ ਆਪਾਂ ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਵੀਡੀਓ, ਤੇ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ।
ਹਾਂਜੀ, ਲਓ ਜੀ, ਜਿਹੜੀ ਆ ਮੇਰੀ ਪਿਕ ਹੈ ਜੀ, ਇਹ ਵਿਆਹ ਤੋਂ ਥੋੜ੍ਹਾ ਟਾਈਮ ਬਾਅਦ ਹੋਈ ਆ ਤੇ ਇਹ ਅਸੀਂ ਘੁੰਮਣ ਗਏ ਸੀ ਉੱਥੇ ਜੀ ਰੌਕ ਗਾਰਡਨ ਦੇ ਵਿੱਚ, ਉਦੋਂ ਦੀ ਇਹ photos ਆ। ਯਾਨੀ ਇਹ ਮੰਨ ਲਓ ਵੀ ਅੱਜ ਤੋਂ 17, ਸਾਢੇ ਕੁ 17 ਸਾਲ ਪਹਿਲਾਂ ਦੀ photo ਹੈ, ਯਾਨੀ ਕਿ ਵਿਆਹ ਤੋਂ ਕੁਛ ਕੁ ਮਹੀਨਿਆਂ ਬਾਅਦ ਦੀ ਹੀ photo ਆ।
ਅਤੇ ਉਦੋਂ ਫਿਰ ਅਸੀਂ ਘੁੰਮਣ ਗਏ ਅਤੇ ਫਿਰ ਉਦੋਂ ਵੀ ਇਹ ਖਿੱਚੀ ਸੀਗੀ ਅਤੇ ਅਸੀਂ ਆਖਿਆ ਵੀ ਚਲੋ ਹੈ ਨਾ ਵੀ ਬੰਦੇ ਨੂੰ ਯਾਦ ਰਹਿੰਦਾ। ਇਹ ਜੀ ਮੇਰੇ ਖਿਆਲ 'ਚ ਫਸਟ ਕਰਵਾ ਚੌਥ ਸੀਗਾ, ਪਹਿਲਾ ਕਰਵਾ ਚੌਥ, ਕਿਉਂਕਿ ਸ਼ਹਿਰਾਂ ਵਿੱਚ ਤੁਹਾਨੂੰ ਪਤਾ ਜੀ ਕਰਵਾ ਚੌਥ ਰੱਖਦੇ ਨੇ। ਅਤੇ ਉਹਦਾ ਕਰਕੇ ਫਿਰ ਮੈਂ ਮਤਲਬ ਕਿ ਉਦੋਂ photo ਖਿੱਚੀ ਸੀ ਇਹ। ਅਤੇ ਬਾਕੀ ਕਿਉਂਕਿ ਸ਼ਹਿਰਾਂ ਦੇ ਵਿੱਚ ਤੁਹਾਨੂੰ ਪਤਾ ਚਾਹੇ ਸਿੱਖ ਹੋਵੇ ਹਿੰਦੂ ਹੋਵੇ ਹੈ ਨਾ, ਆਪਾਂ ਕਿਉਂਕਿ ਇਹ ਹੁੰਦਾ ਵੀ ਸਾਲ ਦੇ ਵਿੱਚ ਇੱਕ ਵਾਰੀ ਸਜਣਾ ਧਜਣਾ, ਤਾਂ ਕਰਕੇ ਫਿਰ ਰੱਖਦੇ ਨੇ ਉਦੋਂ। ਅਤੇ ਇਹ ਜੀ ਮੇਰਾ ਬੇਟਾ ਅਰਮਾਨ ਅਤੇ ਮੇਰੀ ਆ, ਤੁਸੀਂ ਦੇਖ ਸਕਦੇ ਹੋ ਅਰਮਾਨ ਜਿਹੜਾ ਹੈਗਾ ਉਦੋਂ ਬੜਾ ਹੀ ਮਤਲਬ ਕਿ ਕਿਊਟ ਜਿਹਾ ਸੀ, ਸਵੀਟ ਜਿਹਾ ਹੈ ਨਾ, ਵੀ ਕਦੋਂ ਉਹਨੂੰ ਐਂ ਜਿਹੜੀ ਚੀਜ਼ ਖਵਾ ਦਿੰਦੇ ਖਾ ਲੈਂਦਾ ਸੀ। ਹੁਣ ਮਤਲਬ ਕਿ ਥੋੜ੍ਹੇ ਨਖਰੇ ਕਰਦਾ ਵੀ ਆਹ ਸਬਜ਼ੀ ਨਹੀਂ ਖਾਣੀ, ਉਹ ਨਹੀਂ ਖਾਣਾ, ਇਹ ਨਹੀਂ ਖਾਣਾ। ਅਤੇ ਉਹ ਤਾਂ ਕਰਕੇ ਉਦੋਂ ਫਿਰ ਸਿਹਤ ਉਹਦੀ ਬਹੁਤ ਸੋਹਣੀ ਹੁੰਦੀ ਸੀਗੀ। ਅਤੇ ਇੱਥੇ ਫਿਰ ਅਸੀਂ ਮੇਰੇ ਦਾਦਾ ਜੀ ਦੇ ਕਮਰੇ 'ਚ ਖੜ੍ਹੇ ਹਾਂ ਜੀ ਸ਼ੀਸ਼ੇ ਮੂਹਰੇ, ਉਦੋਂ photo ਖਿੱਚੀ ਸੀਗੀ ਅਸੀਂ ਇਹ। ਅਤੇ ਆਹ ਜੀ ਇਹ 34 ਸੈਕਟਰ ਦੇ ਵਿੱਚ ਮੇਲਾ ਸੀ, ਉਦੋਂ ਵੀ ਅਰਮਾਨ ਤੁਸੀਂ ਦੇਖ ਸਕਦੇ ਛੋਟਾ, ਇੱਥੇ ਥੋੜ੍ਹਾ ਵੱਡਾ ਹੋ ਗਿਆ ਸੀਗਾ। ਅਤੇ ਇੱਥੇ ਨਾ ਥੋੜ੍ਹਾ ਜਿਹਾ ਫਿਰ ਥੋੜ੍ਹਾ ਨਖਰੇ ਕਰਨ ਲੱਗ ਗਿਆ, ਆਹ ਨਹੀਂ ਖਾਣਾ, ਉਹ ਨਹੀਂ ਖਾਣਾ। ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਸਿਹਤ ਜਿਹੜੀ ਹੈਗੀ ਪਤਲੀ ਹੈ ਇਹਦੀ। ਅਤੇ ਇਹ ਅਸੀਂ ਉੱਥੇ ਦੇ ਮੇਲੇ 'ਚ ਘੁੰਮ ਕੇ ਵਾਪਸ ਬਾਹਰ ਆਏ ਸੀ, ਉਦੋਂ ਫਿਰ ਅਸੀਂ ਗੇਟ 'ਤੇ ਇੱਥੋਂ ਐਂਟਰੀ ਹੁੰਦੀ ਉੱਥੇ ਖੜ੍ਹ ਕੇ photo ਖਿੱਚੀ ਸੀ। ਅਤੇ ਫਿਰ ਮੇਰੇ ਹਸਬੈਂਡ ਕਹਿੰਦੇ ਵੀ ਚੱਲ ਪਹਿਲਾਂ ਤੁਸੀਂ ਖੜ੍ਹ ਜਾਓ ਦੋਨੋਂ, ਮੈਂ photo ਖਿੱਚਦਾ। ਅਤੇ ਤਾਂ ਕਰਕੇ ਫਿਰ ਇਹ ਉਦੋਂ ਦੀ ਕਾਫੀ ਪੁਰਾਣੀ, ਇਹ ਵੀ 14-15 ਸਾਲ ਪੁਰਾਣੀ ਹੈ। ਫਿਰ ਉਦੋਂ ਬਾਅਦ ਜੀ ਮੇਰੇ ਹਸਬੈਂਡ ਨੇ ਇਹ ਉੱਥੇ ਫਿਰ ਖੜ੍ਹੇ, ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਵੀ ਸਿਹਤ ਦਾ ਬਹੁਤ ਫਰਕ ਪੈ ਗਿਆ ਹੋਣਾ ਨਾ। ਇਹ ਵੀ ਗੇਟ ਦੇ ਬਾਹਰ ਉੱਥੇ ਮੇਲੇ ਦੇ ਵਿੱਚ ਫਿਰ ਅਸੀਂ ਇਹ ਬਾਅਦ 'ਚ ਇਹਨਾਂ ਦੀ photo ਖਿੱਚੀ। ਅਤੇ ਕਿਉਂਕਿ ਐਂ ਹੁੰਦਾ ਗਾ ਹੈ ਨਾ ਵੀ ਜਦੋਂ ਆਪਾਂ ਕਿਤੇ ਜਾਂਦੇ ਹਾਂ ਤਾਂ ਫਿਰ ਉਹ ਇੱਕ ਯਾਦ ਰਹਿੰਦੀ ਆਪਣੇ ਕੋਲ ਵੀ ਆਪਾਂ ਇਸ ਟਾਈਮ ਇੱਥੇ ਘੁੰਮਣ ਗਏ ਸੀਗੇ। ਸੋ ਤਾਂ ਕਰਕੇ ਫੋਟੋਆਂ ਖਿੱਚੀਆਂ ਹੋਈਆਂ ਸੀਗੀਆਂ। ਤਾਂ ਪਹਿਲਾਂ ਮੈਨੂੰ ਤਾਂ ਯਾਦ ਵੀ ਨਹੀਂ ਸੀ ਵੀ ਇਹ photos ਪਈਆਂ ਮੇਰੇ ਕੋਲ। ਅਤੇ ਆਹ ਜੀ ਜਿਹੜਾ ਰੋਕ ਸੌਰੀ ਜ਼ੂ ਹੈ ਉੱਥੇ ਚੰਡੀਗੜ੍ਹ ਦੀ, ਅਤੇ ਉੱਥੇ ਅਸੀਂ ਘੁੰਮਣ ਗਏ ਸੀ। ਜਿਨ੍ਹਾਂ ਨੇ ਜੇ ਤੁਸੀਂ ਗਏ ਹੋਵੋਗੇ ਤੁਹਾਨੂੰ ਪਤਾ ਹੋਊ ਜਿਹੜਾ ਜ਼ੂ ਦਾ ਮੈਪ ਆ ਜੀ ਸਾਹਮਣੇ ਵੀ ਕਿੱਥੇ ਕਿੱਥੇ ਕਿਹੜਾ ਕਿਹੜਾ ਜਾਨਵਰ ਆ ਜਾਂ ਕਿੱਧਰ ਨੂੰ ਟਰਨ ਹੋਣਾ ਹੈ ਨਾ। ਅਤੇ ਉਹਦੇ ਸਾਹਮਣੇ ਖੜ੍ਹੇ ਹੋ ਕੇ photo ਖਿਚਵਾਈ ਸੀ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਮੈਂ ਬਹੁਤ ਇੱਥੇ ਵੀ ਪਤਲੀ ਸੀਗੀ। ਅਤੇ ਫਿਰ ਇਹ ਉਦੋਂ photo ਖਿੱਚੀ ਸੀਗੀ ਅਤੇ ਮੈਂ ਕਿਹਾ ਵੀ ਚਲੋ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਹ ਜੀ ਮੇਰੇ ਹਸਬੈਂਡ ਅਤੇ ਮੈਂ ਉਸੇ ਟਾਈਮ ਹੀ ਸੇਮ ਦਿਨ ਹੀ ਆ ਜੂ ਦੇ ਵਿੱਚ ਹੀ। ਅਤੇ ਇਹ ਉੱਥੇ ਮਤਲਬ ਕਿ ਪਿੱਛੇ ਜਾਨਵਰ ਸੀ ਪਿੰਜਰੇ 'ਚ, ਪਤਾ ਨਹੀਂ ਹੁਣ ਮੈਨੂੰ ਇਹ ਵੀ ਨਹੀਂ ਯਾਦ ਕੀ ਜਾਨਵਰ ਸੀ। ਅਤੇ ਉਦੋਂ ਅਸੀਂ ਉਹਦੇ ਸਾਹਮਣੇ ਇੱਕ ਗਰਿੱਲ ਜਿਹੀ ਸੀ, ਉਹਦੇ ਉੱਤੇ ਬਹਿ ਕੇ photo ਖਿਚਾਈ ਸੀਗੀ। ਤੁਸੀਂ ਦੇਖ ਸਕਦੇ ਸਾਡੇ ਦੋਨਾਂ ਦੀ ਜੀ ਬਹੁਤ ਫਰਕ ਪੈ ਗਿਆ ਦੋਨਾਂ ਦੀ ਸਿਹਤ ਦਾ ਹੈ ਨਾ। ਤੁਸੀਂ ਦੇਖ ਸਕਦੇ ਹੋ ਮੇਰੇ ਹਸਬੈਂਡ ਵੀ ਉਦੋਂ ਬਹੁਤ ਪਤਲੇ ਸੀਗੇ ਤੇ ਪਰ ਐਂ ਦੇਖ ਕੇ ਇੰਝ ਲੱਗਦਾ ਵੀ ਹੈਂ ਵੀ ਅੱਛਾ ਵੀ ਅਸੀਂ ਯਕੀਨ ਜਿਹਾ ਨਹੀਂ ਆਉਂਦਾ ਯਾਨੀ। ਤੇ ਇਹ ਮੇਰਾ ਬੇਟਾ ਅਤੇ ਮੇਰੇ ਹਸਬੈਂਡ ਹੈ ਜੀ। ਇਹ ਉੱਥੇ ਨਾ ਜਿਹੜੇ ਜੇ ਤੁਸੀਂ ਲੇਕ 'ਤੇ ਘੁੰਮਣ ਗਏ ਹੋਵੋਗੇ ਤਾਂ ਉੱਥੇ ਦੇਖਿਆ ਉਹ ਤੁਸੀਂ ਜਦੋਂ ਪਾਰਕਿੰਗ ਕੋਲੇ ਉੱਥੇ ਊਠ ਖੜ੍ਹੇ ਹੁੰਦੇ ਨੇ ਅਤੇ ਉਹਦੀ ਫਿਰ ਜਿਹੜੀ ਸਵਾਰੀ ਲੋਕ ਕਰਦੇ ਨੇ। ਅਤੇ ਫਿਰ ਇਹ ਬੇਟਾ ਜਿੱਦ ਕਰ ਰਿਹਾ ਸੀ, ਫਿਰ ਮੇਰੇ ਹਸਬੈਂਡ ਨਾਲ ਬਹਿ ਗਏ ਸੀ ਵੀ ਚੱਲ ਇਹ ਗਿਰ ਨਾ ਜਾਵੇ, ਸੱਟ ਨਾ ਲੱਗੇ ਇਹਦੇ। ਅਤੇ ਫਿਰ ਮੈਂ ਉਦੋਂ photos ਖਿੱਚ ਰਹੀ ਸੀ ਖੜ੍ਹੀ। ਉਦੋਂ ਵੀ ਦੇਖ ਸਕਦੇ ਤੁਸੀਂ ਅਰਮਾਨ ਬਹੁਤ ਪਤਲਾ ਹੋ ਗਿਆ ਸੀ, ਕਿਉਂਕਿ ਇੱਥੇ ਵੀ ਇਹ ਥੋੜ੍ਹਾ ਜਿਹਾ ਇਹਨੂੰ ਐਂ ਹੁੰਦਾ ਸੀ ਵੀ ਚਟਪਟੀਆਂ ਚੀਜ਼ਾਂ ਜ਼ਿਆਦਾ ਖਾਂਦਾ ਸੀਗਾ। ਅਤੇ ਇੱਥੇ ਨਾ ਊਠ ਬੈਠ ਰਿਹਾ ਸੀ ਤਾਂ ਜ਼ਿਆਦਾ ਹੱਸ ਰਹੇ ਸੀਗੇ ਅਤੇ ਵੀ ਹੱਸ ਰਿਹਾ ਸੀ ਵੀ ਕਿਵੇਂ ਬੈਠ ਰਿਹਾ ਇਹ, ਕਿਉਂਕਿ ਫਸਟ ਟਾਈਮ ਇਹ ਬੈਠੇ ਸੀਗੇ ਊਠ ਦੇ ਉੱਤੇ, ਤਾਂ ਕਰਕੇ ਇਹ ਫਿਰ ਪੂਰਾ ਖੁਸ਼ ਸੀ ਉਸ ਟਾਈਮ ਇਹ। ਅਤੇ ਬਾਕੀ ਜਿੱਦ ਕਰਨ ਲੱਗ ਗਿਆ, ਫਿਰ ਅਸੀਂ ਆਖਿਆ ਵੀ ਚਲੋ, ਵੈਸੇ ਤਾਂ ਅਸੀਂ ਪਹਿਲਾਂ ਮਨਾ ਕੀਤਾ ਸੀ ਵੀ ਨਹੀਂ ਰਹਿਣ ਦੇ, ਕਿਉਂਕਿ ਸਾਨੂੰ ਇਹ ਹੁੰਦਾ ਪਤਾ ਨਹੀਂ ਊਠ ਦਾ ਕੀ ਭਰੋਸਾ ਹੈ ਨਾ, ਵੀ ਕਿਤੇ ਜਾਂ ਭੱਜ ਲਵੇ ਜਾਂ ਸੱਟ ਫੇਟ ਮਾਰੇ। ਤਾਂ ਪਰ ਇਹ ਫਿਰ ਜਿੱਦ ਕਰਨ ਲੱਗ ਗਿਆ, ਫਿਰ ਡੈਡੀ ਨਾਲ ਬੈਠ ਗਏ ਸੀਗੇ ਇਹਦੇ। ਇੱਥੇ ਜੀ ਅਰਮਾਨ ਟੀਵੀ ਦੇਖ ਰਿਹਾ ਸੀ ਘਰੇ। ਇਹ 'ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸਵੀਟ ਜਿਹਾ ਲੱਗ ਰਿਹਾ, ਗੋਲ ਗੱਪੂ ਜਿਹਾ। ਅਤੇ ਇੱਥੇ ਇਹਨਾਂ ਦੀ ਕੈਟ ਵਾਲੀ ਮੈਂ ਟੋਪੀ ਦਿੱਤੀ ਹੋਈ ਸੀਗੀ ਸਰਦੀਆਂ ਟਾਈਮ 'ਚ। ਡੈਡੀ ਦੇ ਕਮਰੇ 'ਚ ਹੀ ਬੈਠਾ ਸੀਗਾ ਅਤੇ ਟੀਵੀ ਦੇਖ ਰਿਹਾ ਸੀਗਾ ਇਹ। ਫਿਰ ਮੈਂ ਇਹ ਆਪਣਾ ਆਰਾਮ ਨਾਲ ਬੈਠਾ ਟੀਵੀ ਦੇਖ ਰਿਹਾ ਸੀ ਅਤੇ ਮੈਂ ਇਹਦੀਆਂ photos ਖਿੱਚ ਰਹੀ ਸੀ। ਮੈਨੂੰ ਨਾ ਇਹ ਥੋੜ੍ਹੀ ਜਿਹੀ ਇੱਕ ਇਹ ਹੁੰਦਾ ਵੀ photos ਕਿਤੇ ਵੀ ਹੋਵੇ, ਜੇ ਕੋਈ ਸਵੀਟ ਜਿਹੀ ਹਰਕਤ ਹੋਵੇ ਹੈ ਨਾ, ਤਾਂ ਜਾਂ ਕੋਈ ਆਪਣੀ ਯਾਦਗਾਰ ਹੋਵੇ, ਤਾਂ ਮੈਨੂੰ ਹੁੰਦਾ ਵੀ photo ਖਿੱਚ ਲਵਾਂ, ਕਿਉਂਕਿ ਇਹ ਉਹ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਬਾਅਦ 'ਚੋਂ ਦੇਖ ਕੇ ਇਹਨਾਂ ਨੂੰ ਖੁਸ਼ ਹੁੰਦੇ ਹਾਂ ਵੀ ਹੈ ਨਾ ਆਪਾਂ ਆਹ ਸਮਾਂ ਬਤੀਤ ਕੀਤਾ। ਅਤੇ ਇੱਥੇ ਇਹ ਦੇਖ ਰਿਹਾ ਜੀ ਕਾਰਟੂਨ। ਉਦੋਂ ਇਹ ਜ਼ਿਆਦਾਤਰ ਆਹੀ ਨੋਬਿਤਾ ਹੋ ਗਿਆ ਹੈ ਨਾ, ਡੋਰੇਮੋਨ ਵਾਲਾ, ਅਤੇ ਇਹੀ ਕਾਰਟੂਨਸ ਵਗੈਰਾ ਜ਼ਿਆਦਾ ਦੇਖਦਾ ਹੁੰਦਾ, ਸਾਰਾ ਸਾਰਾ ਦਿਨ ਇਹੀ ਦੇਖੀ ਜਾਂਦਾ ਸਕੂਲ ਤੋਂ ਆਉਣ ਤੋਂ ਬਾਅਦ। ਸੋ ਤਾਂ ਕਰਕੇ ਫਿਰ ਉਦੋਂ ਇਹ ਬੈਠਾ ਹੋਇਆ ਸੀ ਬੈੱਡ ਦੇ ਉੱਪਰ ਅਤੇ ਮੈਂ ਕਿਹਾ ਵੀ ਚਲੋ ਮੈਂ ਇਹਨੂੰ ਇਹਦੀਆਂ photos ਖਿੱਚ ਲਾਂ। ਇੱਕ ਮੈਨੂੰ ਤਾਂ ਸਵੀਟ ਲੱਗ ਰਿਹਾ ਸੀ ਅਤੇ ਕੈਟ ਵਾਲੀ ਉਹ ਦਿੱਤੀ ਸੀ ਟੋਪੀ, ਉਹਦਾ ਕਰਕੇ ਹੋਰ ਵੀ ਗੋਲ ਗੱਪੂ ਜਿਹਾ ਲੱਗ ਰਿਹਾ ਸੀ ਮੈਨੂੰ। ਅਤੇ ਤੁਸੀਂ ਵੀ ਦੇਖ ਸਕਦੇ ਵੀ ਉਦੋਂ ਸਿਹਤ ਬਹੁਤ ਸੋਹਣੀ ਸੀ ਇਹਦੀ। ਫਿਰ ਜੂ ਦੇ ਵਿੱਚ ਗਏ ਸੀ ਜੀ ਅਸੀਂ, ਥੋੜ੍ਹਾ ਜਿਹਾ ਵੱਡਾ ਹੋ ਗਿਆ ਸੀਗਾ ਮਤਲਬ ਕਿ। ਅਤੇ ਇਹ ਇੱਥੇ ਵੀ ਇਹਦੀ ਸਿਹਤ ਬਹੁਤ ਸੋਹਣੀ ਹੈਗੀ। ਇੱਥੇ ਇਹ ਪਿੱਛੇ ਕੋਈ ਪੰਛੀ ਹੈਗਾ ਅਤੇ ਉਹਦੇ ਬਾਰੇ ਕੁਝ ਦੱਸ ਰਿਹਾ ਸੀਗਾ। ਅਤੇ ਬਾਕੀ ਦਾ ਅੱਜ ਤੁਸੀਂ ਆਵਾਜ਼ ਸ਼ਾਇਦ ਤੁਹਾਨੂੰ ਆ ਰਹੀ ਹੋਣੀ ਜੀ, ਬਿਜਲੀ ਬਹੁਤ ਗੜਕ ਰਹੀ ਹੈਗੀ, ਮੌਸਮ ਬਹੁਤ ਖਰਾਬ ਹੋ ਗਿਆ ਹੁਣ। ਅਤੇ ਮੈਂ ਕਮਰੇ 'ਚ ਬੈਠੀ ਐਡੀਟਿੰਗ ਕਰ ਰਹੀ ਹਾਂ ਅਤੇ ਬਾਹਰ ਮੌਸਮ ਇਸ ਟਾਈਮ ਪੂਰਾ ਖਰਾਬ ਹੋ ਗਿਆ। ਫਸਲਾਂ ਦਾ ਟਾਈਮ ਹੈ ਜੀ, ਬਸ ਪਰਮਾਤਮਾ ਅੱਗੇ ਅਰਦਾਸ ਹੈ ਵੀ ਸਭ ਦੀਆਂ ਫਸਲਾਂ ਸੁੱਖੀ ਸਾਂਦੀ ਘਰੇ ਆਉਣ। ਅਤੇ ਇੱਥੇ ਜੀ ਮੇਰੇ ਹਸਬੈਂਡ ਨੇ ਇਹ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸਿਹਤ ਦਾ ਇੱਥੇ ਫਰਕ ਹੈ ਇਹਨਾਂ ਦਾ, ਬਹੁਤ ਹੀ ਜ਼ਿਆਦਾ, ਲੱਗ ਹੀ ਨਹੀਂ ਰਹੇ ਵੀ ਇਹੀ ਨੇ ਹੈ ਨਾ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਆਹ photo ਤਾਂ ਸਪੈਸ਼ਲੀ ਮੈਨੂੰ ਐਂ ਲੱਗ ਰਿਹਾ ਸੀ ਵੀ ਵਾਕਈ ਬਿਲਕੁਲ ਹੀ ਚਿਹਰਾ ਚੇਂਜ ਹੋ ਗਿਆ ਵੀ ਹੈਂ ਇਹੀ ਨੇ। ਅਤੇ ਇਹ ਵੀ ਜੂ ਦੇ ਵਿੱਚ ਹੈ ਜੀ, ਜੂ ਦੇ ਵਿੱਚ ਜਦੋਂ ਗਏ ਸੀਗੇ, ਜਿਹੜੀ ਅਰਮਾਨ ਦੀ photo ਤੁਹਾਡੇ ਨਾਲ ਹੁਣ ਸ਼ੇਅਰ ਕੀਤੀ ਸੀ ਉਸ ਟਾਈਮ ਹੀ, ਉਦੋਂ ਦੀ photo ਮਤਲਬ ਇਹ ਇਹਨਾਂ ਦੀ ਹੈਗੀ।
ਤੇ ਆਹ ਦੱਸੋ ਜੀ ਹੁਣ ਤੁਸੀਂ ਕੌਣ ਹੈ, ਅਗਰ ਤੁਹਾਨੂੰ ਗੈਸ ਲੱਗਿਆ ਹੋਵੇ ਤਾਂ ਇਹ ਹੈ ਜੀ ਮੇਰੀ photo. ਤੇ ਮੈਨੂੰ ਵੀ ਖੁਦ ਹੈਰਾਨੀ ਹੋਈ ਵੀ ਮੈਂ ਵੀ ਹੈ ਇਹ ਮੇਰੀ photo ਹੈ ਤੇ ਵੀ ਮੈਂ ਉਸ ਟਾਈਮ ਇੱਦਾਂ ਦਿਖਦੀ ਸੀ। ਤੁਸੀਂ ਦੇਖ ਸਕਦੇ ਹੋ ਜੀ ਚਿਹਰਾ ਬਿਲਕੁਲ ਹੀ ਟੋਟਲੀ ਮੈਨੂੰ ਚੇਂਜ ਲੱਗਦਾ, ਮੈਨੂੰ ਵੀ ਨਹੀਂ ਪਛਾਣ ਆ ਰਿਹਾ ਵੀ ਮੈਂ ਹੀ ਆ ਇਹ। ਤੇ ਇੱਥੇ ਅਰਮਾਨ ਮੇਰੇ ਅੱਗੇ ਖੜ੍ਹਾ, ਇਹ ਵੀ ਉਹ ਸੇਮ ਦਿਨ ਦੀ photos ਆ ਜਦੋਂ ਅਰਮਾਨ ਦੀ ਤੇ ਡੈਡੀ ਦੀ photo ਪਿੱਛੇ ਮੈਂ ਸ਼ੇਅਰ ਕਰੀ ਆ ਤੁਹਾਡੇ ਨਾਲ, ਤੇ ਉਦੋਂ ਦੀ ਸੇਮ ਦਿਨ ਦੀ ਹੀ ਮੇਰੀ photo ਆ ਇਹ। ਤੇ ਵੀ ਲੱਗ ਹੀ ਨਹੀਂ ਰਿਹਾ ਵੀ ਇਹ ਮੈਂ ਹੀ ਆ। ਤੇ ਵੀ ਮੈਂ ਕਿਹਾ ਵੀ ਚਲੋ ਵੀ ਤੁਹਾਡੇ ਨਾਲ, ਕਿਉਂਕਿ ਇੱਦਾਂ ਦੀ ਕਦੇ photo ਸ਼ੇਅਰ ਨਹੀਂ ਕਰੀ, ਮੈਂ ਕਿਹਾ ਅੱਜ ਤੁਹਾਨੂੰ ਸ਼ੇਅਰ ਕਰਦੀ ਹਾਂ। ਇੱਥੇ ਜੀ ਮੈਂ ਤੇ ਅਰਮਾਨ ਆ, ਇਸ ਥੋੜ੍ਹੀ ਜਿਹੀ photo ਨਾ ਉਹ ਤੋਂ ਕੱਟ ਹੋ ਗਈ, ਪਤਾ ਨਹੀਂ ਕੀ ਪ੍ਰੋਬਲਮ ਆ। ਤੇ ਇਹ ਵੀ ਮੈਂ ਤੇ ਅਰਮਾਨ ਬੈਠੇ ਹੋਏ ਆ ਇੱਥੇ ਤੇ ਕੁਰਸੀ ਦੇ ਉੱਤੇ। ਤੇ ਮੈਂ ਕਿਹਾ ਵੀ ਚਲੋ ਤੁਹਾਡੇ ਨਾਲ ਅੱਜ ਸ਼ੇਅਰ ਕਰਦੀ ਹਾਂ, ਕਿਉਂਕਿ ਇਹ ਇੱਦਾਂ ਦੀ photos ਮੈਂ ਤੁਹਾਡੇ ਨਾਲ ਪਹਿਲਾਂ ਕਦੇ ਸ਼ੇਅਰ ਕਰੀਆਂ ਵੀ ਨਹੀਂ, ਤੇ ਮੈਨੂੰ ਪਤਾ ਵੀ ਨਹੀਂ ਸੀ ਵੀ ਮੇਰੇ ਕੋਲ ਪਈਆਂ ਨੇ। ਉਹ ਤਾਂ ਅਚਾਨਕ ਹੀ ਅੱਜ ਦੂਸਰਾ ਪੁਰਾਣਾ ਫੋਨ ਤੋਂ ਕੱਢਿਆ, ਉਹਦੇ ਵਿੱਚ ਹੀ photos ਪਈਆਂ ਸੀਗੀਆਂ। ਫਿਰ ਮੈਂ ਉਹਦੇ ਵਿੱਚੋਂ ਇਹਦੇ ਵਿੱਚ ਐਡਿਟ ਕਰਕੇ ਸਾਰੀਆਂ photos ਤੁਹਾਡੇ ਨਾਲ ਫਿਰ ਮੈਂ ਕਿਹਾ ਚਲੋ ਸ਼ੇਅਰ ਕਰਦੀ ਹਾਂ ਅੱਜ। ਤੇ ਇੱਥੇ ਦੇਖੋ ਅਰਮਾਨ ਜੀ ਕਿੰਨਾ ਕਿਊਟ ਆ ਇਹ, ਉਹਦੇ ਜੂ ਦੇ ਵਿੱਚ ਹੀ ਨਾ ਇੱਕ ਬੱਚਿਆਂ ਵਾਸਤੇ ਝੂਲੇ ਜਿਹੇ ਲੱਗੇ ਹੁੰਦੇ ਨੇ, ਤੇ ਉੱਥੇ ਬਹਿ ਕੇ ਫਿਰ ਇਹ ਝੂਲੇ ਲੈ ਰਿਹਾ ਸੀ। ਤੇ ਮੈਂ ਕਿਹਾ ਵੀ ਚਲੋ ਇੱਥੇ photo ਖਿੱਚ ਲਵਾਂ ਮੈਂ। ਤੇ ਕਿੰਨਾ ਕਿਊਟ ਜਿਹਾ ਦੇਖੋ, ਕਿੰਨਾ ਸਵੀਟ ਜਿਹਾ ਗੋਲ ਗੱਪੂ ਜਿਹਾ, ਸਿਹਤ ਬਹੁਤ ਸੋਹਣੀ ਹੈ ਇੱਥੇ ਦੀ। ਤੇ ਹੁਣ ਤਾਂ ਹਰ ਇੱਕ ਚੀਜ਼ ਦੇ ਵਿੱਚ ਇਹ ਸੋਚਦਾ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਆਹ ਸਬਜ਼ੀ ਨਹੀਂ ਖਾਣੀ, ਉਹ ਨਹੀਂ ਖਾਣੀ, ਕਿਉਂਕਿ ਬੱਚਾ ਵੱਡਾ ਹੋ ਕੇ ਥੋੜ੍ਹਾ ਜਿਹਾ ਹੈ ਨਾ ਹੋ ਜਾਂਦਾ। ਤੇ ਬਾਕੀ ਤੇ ਆਹ ਜਿਹੜੀ ਜਦੋਂ ਫਿਰ ਅਸੀਂ ਚੰਡੀਗੜ੍ਹੋਂ ਜੀ ਧੂਰੀ ਆ ਗਏ ਸੀ, ਪਹਿਲਾਂ ਸਾਡਾ ਪਲਾਨ ਸੀ ਵੀ ਧੂਰੀ ਹੀ ਰਹਾਂਗੇ, ਵੀ ਉੱਥੇ ਨਾ ਬੱਚੇ ਨੂੰ ਪੜ੍ਹਾ ਲਾਂਗੇ, ਉੱਥੋਂ ਹੀ ਜ਼ਮੀਨ ਵੀ ਅਸੀਂ ਆਪਦੀ ਦੇਖ ਸਕਦੇ ਹਾਂ, ਫਸਲ ਵੀ ਵਾਹ ਵੀ ਸਕਦੇ ਹਾਂ। ਪਰ ਫਿਰ ਕੁਛ ਕਾਰਨ ਕਰਕੇ ਸਾਨੂੰ ਪਿੰਡ ਹੀ ਸ਼ਿਫਟ ਹੋਣਾ ਪਿਆ। ਤੇ ਇਹ ਮੇਰੀ ਮਾਸੀ ਦੀ ਬੇਟੀ ਸੀ, ਸਾਨੂੰ ਉੱਥੇ ਮਿਲਣ ਆਈ ਸੀ ਜੀ। ਤੇ ਫਿਰ ਮੈਂ ਉਦੋਂ photos ਖਿੱਚੀ ਸੀਗੀ। ਤੇ ਨੀਚੇ ਦੇ ਬੇਟਾ ਸੀਗਾ ਨਾਲ, ਪਤਾ ਨਹੀਂ ਕੀ ਗੱਲ ਆ, photo ਨਾ ਥੋੜ੍ਹੀ ਥੋੜ੍ਹੀ ਇਹਨਾਂ ਨੇ ਕੱਟ, ਜਦੋਂ ਐਡਿਟ ਕਰੀ ਉਦੋਂ ਪੂਰੀ ਲੈਤੀ ਹੈ ਤੇ ਵਿੱਚੋਂ ਐਡਿਟ ਕੱਟ ਹੋ ਗਈ, ਪਤਾ ਨਹੀਂ ਕੀ ਗੱਲ ਆ। ਇਹ ਮੈਂ ਆ ਜੀ, ਤੇ ਇਹ ਮੇਰੀ ਉਹਦਾ ਸਿਸਟਰ ਦਾ ਬੇਟਾ ਹੈਗਾ। ਤੇ ਇਹ ਜਾ ਰਹੇ ਸੀ ਵਾਪਸ ਉਸ ਦਿਨ, ਤਿਆਰ ਸ਼ਿਆਰ ਹੋਏ ਸੀ, ਤੇ ਮੈਂ ਕਿਹਾ ਵੀ ਜਾਣ ਤੋਂ ਪਹਿਲਾਂ ਆਪਾਂ photo ਖਿੱਚ ਲਈਏ। ਉਦੋਂ ਜਾਂਦੇ ਜਾਂਦੇ ਇਹਨੂੰ ਸੂਟ ਦਵਾਉਣਾ ਸੀ ਮਾਰਕੀਟ ਦੇ ਵਿੱਚ ਧੂਰੀ ਤੋਂ, ਤੇ ਫਿਰ ਉਦੋਂ ਉੱਥੋਂ ਦੀ ਹੀ photo ਸੀਗੀਆਂ। ਤੇ ਫਿਰ ਮੈਂ ਕਿਹਾ ਵੀ ਚਲੋ ਖਿੱਚ ਲਈਏ, ਤੇ ਫਿਰ ਇਹ ਵੀ ਰੱਖੀਆਂ ਹੋਈਆਂ ਸੀਗੀਆਂ ਤੇ ਉਸੇ ਫੋਨ ਦੇ ਵਿੱਚ, ਤੇ ਮੈਂ ਕਿਹਾ ਵੀ ਚਲੋ ਵੀ ਸ਼ੇਅਰ ਤੁਹਾਡੇ ਨਾਲ ਕਰਾਂ। ਆਹ ਵੀ ਧੂਰੀ ਵਾਲਾ ਘਰ ਹੈ ਜੀ, ਤੇ ਇੱਥੇ ਚਾਹ ਪੀ ਰਹੇ ਨੇ। ਇੱਥੇ ਇਹਨਾਂ ਨੇ ਕਿਤੇ ਜਾਣਾ ਸੀ ਤੇ ਉਸ ਟਾਈਮ ਚਾਹ ਪੀ ਰਹੇ। ਤੁਸੀਂ ਦੇਖ ਸਕਦੇ ਹੋ ਜਿਹੜਾ ਧੂਰੀ ਵਾਲਾ ਘਰ ਹੈ ਕਿੰਨਾ ਸੋਹਣਾ ਸਜਾਇਆ ਹੋਇਆ। ਮੈਨੂੰ ਜੀ ਬਹੁਤ ਸ਼ੌਂਕ ਹੈ ਕਲਰਫੁੱਲ ਚੀਜ਼ਾਂ ਦੇ ਨਾਲ ਜਾਂ ਕਲਰਫੁੱਲ ਗਮਲੇ ਹੋਣ ਉਹਦੇ ਨਾਲ ਘਰ ਸਜਾਉਣਾ। ਤੇ ਆਪਾਂ ਇਹ ਘਰ ਨੂੰ ਵੀ ਹੌਲੀ ਹੌਲੀ ਸਜਾਵਾਂਗੇ ਕੋਈ ਥੋੜ੍ਹਾ ਟਾਈਮ ਨਾ। ਤੇ ਮੈਨੂੰ ਵੀ ਸ਼ੌਂਕ ਹੈ ਕਿ ਉਹਦੇ ਨਾਲ ਪੋਜ਼ੀਟਿਵ ਐਨਰਜੀ ਜਿਹੀ ਆਉਂਦੀ ਆ ਆਪਾਂ ਨੂੰ, ਆਪਣੀ ਸੋਚ ਚੰਗੀ ਹੁੰਦੀ ਹੈ ਜਿੰਨਾ ਆਪਾਂ ਘਰ ਨੂੰ ਹੈ ਨਾ ਡੈਕੋਰੇਟ ਜਿਹਾ ਕਰਕੇ ਰੱਖੀਏ, ਕਲਰਫੁੱਲ ਰੱਖੀਏ ਨਾ, ਤਾਂ ਜ਼ਿੰਦਗੀ ਵੀ ਹਮੇਸ਼ਾ ਕਹਿੰਦੇ ਉੱਦਾਂ ਹੀ ਕਲਰਫੁੱਲ ਰਹਿੰਦੀ ਆ।
ਤੇ ਆਹ ਵਾਲੀ photo ਜੀ ਮੇਰੀ ਆ, ਜਦੋਂ ਅਸੀਂ ਧੂਰੀ ਤੋਂ ਇੱਥੇ ਸ਼ਿਫਟ ਹੋਈ ਹੋਏ ਆ, ਤੇ ਜਦੋਂ ਮੰਨ ਲਓ ਵੀ ਜ਼ਿੰਦਗੀ ਦੀ ਅਸਲ ਜਿਹੜੀ ਜੰਗ ਜਦੋਂ ਸ਼ੁਰੂ ਹੋਈ ਹੈ, ਤਾਂ ਇਹ ਉਦੋਂ ਦੀ photo ਆ। ਤਾਂ ਹੀ ਉਦੋਂ ਤੱਕ ਜਿਹੜਾ ਆਪਾਂ ਦੇਖ ਸਕਦੇ ਤੁਸੀਂ ਚਿਹਰੇ 'ਤੇ ਗਲੋ ਵਗੈਰਾ ਪੂਰਾ ਗਾ, ਉਸ ਤੋਂ ਬਾਅਦ ਹੀ ਫਿਰ ਥੋੜ੍ਹਾ ਜਿਹਾ ਹੈ ਨਾ ਪ੍ਰੋਬਲਮ ਸਟਾਰਟ ਹੋਈਆਂ। ਤੇ ਬਸ ਇਹੀ ਸੀ ਜੀ photos ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ। ਤੇ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਤੇ ਬਾਕੀ ਮਤਲਬ ਕਿ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਡੇ ਲਈ ਕਿੱਦਾਂ ਦੀ ਵੀਡੀਓਜ਼ ਆਪਾਂ ਹੋਰ ਲੈ ਕੇ ਆਈਏ, ਫਿਰ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਉੱਦਾਂ ਦੀ ਵੀਡੀਓਜ਼ ਲੈ ਕੇ ਆਉਣ ਲਈ। ਚਲੋ ਜੀ, ਵੀਡੀਓ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।